Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਆਪਾਂ ਆਹ ਵਾਲਾ ਨਾ ਆਪਣੇ ਕੋਲੇ ਵੀ ਯਾਨੀ ਕਿ ਤੋਲ ਕੇ ਜਿਹੜਾ ਕੱਪੜਾ ਹੁੰਦਾ ਉਹ ਵਾਲਾ ਸੂਟ ਹੈਗਾ ਤੇ ਇਹਦਾ ਨੈਕ ਕਿਵੇਂ ਬਣਾਉਣਾ, ਇਹਦਾ ਨੈਕ ਆਪਾਂ ਤੁਹਾਨੂੰ ਅੱਜ ਦੱਸ ਦਿਆਂਗੇ। ਤੇ ਇਹ ਡਿਜ਼ਾਈਨ ਵਾਲੇ ਨੈਕ ਹੁੰਦੇ ਆ, ਇਹਦੇ ਵਿੱਚ ਬੁਕਰਮ ਤਾਂ ਪੈਂਦੀ ਨਹੀਂ ਹੈਗੀ ਕਿ ਬੁਕਰਮ ਵਾਲਾ ਤਾਂ ਆਪਾਂ ਬਣਾ ਨਹੀਂ ਸਕਦੇ, ਤੇ ਆਪਾਂ ਨਾ ਇਸ ਤਰ੍ਹਾਂ ਬਿਨਾਂ ਬੁਕਰਮ ਤੋਂ ਹੀ ਬਣਾਉਣਾ ਹੁੰਦਾ ਇਹ ਵਾਲਾ ਸੂਟ ਦਾ ਨੈਕ। ਤੇ ਇਹਦੇ ਨਾਲ ਪਹਿਲਾਂ ਤੁਸੀਂ ਇਸ ਤਰ੍ਹਾਂ ਕਰਿਓ, ਜਿੱਥੇ ਜਿੱਥੇ ਆਪਣਾ ਨੈਕ ਦਾ ਡਿਜ਼ਾਈਨ ਹੈ ਉਹਦੇ ਉੱਪਰ ਨਾ ਇੱਕ ਸਿਰਫ ਸਿੰਪਲ ਹੀ ਇਸ ਤਰ੍ਹਾਂ ਹੀ ਸਿਲਾਈ ਲਾ ਲਿਓ, ਇਕੱਲੇ ਸਿਰਫ ਊਈਂ ਆਪਾਂ ਯਾਨੀ ਕਿ ਸਿਲਾਈ ਕੱਢਣੀ ਹੈਗੀ ਵੀ ਨੀਚੇ ਆਪਾਂ ਜਦੋਂ ਇਹਦੇ ਨਾਲ ਕੱਪੜਾ ਅਟੈਚ ਕੀਤਾ ਵੀ ਆਪਾਂ ਨੂੰ ਆਈਡੀਆ ਆ ਜਾਊਗਾ ਵੀ ਇੱਥੋਂ ਤੱਕ ਆਪਾਂ ਸੀਨ ਲਾਉਣੀ ਹੈਗੀ। ਸਿੱਧੇ ਸਾਈਡ ਆਪਾਂ ਸਿਉਣ ਲਾ ਲਾਂਗੇ। ਤੁਸੀਂ ਜਿੱਡਾ ਵੀ ਰੱਖਣਾ ਹੈਗਾ, ਛੋਟਾ ਕਰਨਾ ਤੇ ਇਸ ਤੋਂ ਛੋਟਾ ਵੀ ਕਰ ਸਕਦੇ ਹੋਗੇ, ਜਿੰਨਾ ਤੁਹਾਨੂੰ ਗਲਾ ਚਾਹੀਦਾ ਉਨਾ ਗਲਾ ਉਹ ਰੱਖ ਕੇ ਉਸ ਤੋਂ ਬਾਅਦ ਤੁਸੀਂ ਇਹਦੇ ਨਾਲ ਚਾਰੇ ਪਾਸੇ ਇੱਕ ਸਿੰਪਲ ਸੀਨ ਹੀ ਲਾਉਣੀ ਆਪਾਂ। ਇਸ ਤਰ੍ਹਾਂ ਹੀ ਸਿੰਪਲ ਸੀਨ ਲਾ ਲਈ ਆਪਾਂ। ਸਿੰਪਲ ਸੀਨ ਲਾ ਕੇ ਤੇ ਉਸ ਤੋਂ ਬਾਅਦ ਹੁਣ ਆਪਾਂ ਉਹ ਕਰਾਂਗੇ। ਤੇ ਇਹ ਤੁਹਾਨੂੰ ਦੱਸ ਦਿੰਦੇ ਹਾਂ, ਦੇਖੋ ਜੀ ਇੱਧਰਲੀ ਸਾਈਡ ਤੁਹਾਨੂੰ ਦਿਸਦੀ ਵੀ ਹੋਊਗੀ, ਜੇ ਨਹੀਂ ਵੀ ਕਈ ਵਾਰ ਵੀਡੀਓ ਦੇ ਵਿੱਚ ਨਹੀਂ ਦਿਸਦੀ ਹੈਗੀ। ਇੱਥੋਂ ਆਪਣਾ ਸਿੰਪਲ ਸੀਨ ਲਾਈ ਹੈਗੀ ਤੇ ਸਿੰਪਲ ਸੀਨ ਲਾ ਕੇ ਤੇ ਫਿਰ ਆਪਾਂ ਨਾ ਲਵਾਂਗੇ ਕੱਪੜਾ, ਐਕਸਟਰਾ ਕੱਪੜਾ ਲੈ ਲਿਓ ਤੁਸੀਂ, ਥੋੜ੍ਹਾ ਜਿਹਾ ਵੱਧ ਚੌੜਾ ਪੀਸ ਹੀ ਲੈ ਲਿਓ। ਤੇ ਇਹਨੂੰ ਨਾ ਆਪਾਂ ਇਹਦੇ ਉੱਪਰ ਰੱਖ ਲਾਂਗੇ ਸਿੱਧੇ ਸਾਈਡ, ਸਿੱਧੇ ਸਾਈਡ ਰੱਖ ਕੇ ਤੇ ਇਹਦੇ ਨਾਲ ਇਹਦਾ ਅੱਧ ਕਰਕੇ ਕੱਪੜੇ ਦਾ ਤੇ ਇਹਦੇ ਨਾਲ ਵਿਚਕਾਰ ਇੱਕ ਸੀਨ ਲਾ ਲਾਂਗੇ ਆਪਾਂ ਇਸ ਤਰ੍ਹਾਂ ਹੀ। ਇਹਦੇ ਵਿਚਾਲੇ ਆਪਾਂ ਇੱਕ ਸੀਨ ਲਾ ਦਾਂਗੇ ਇਸ ਤਰ੍ਹਾਂ। ਨੀਚੇ ਆਪਾਂ ਦੇਖ ਲਾਂਗੇ ਸਿਰਫ ਵਿਚਾਲਾ ਕਰਕੇ ਇਹਦਾ ਗਲੇ ਦਾ ਤੇ ਇੱਕ ਸੀਨ ਕੱਢ ਦਾਂਗੇ ਵੀ ਇਹ ਗਲਾ ਕੱਪੜਾ ਜਿਹੜਾ ਨਾਲ ਅਟੈਚ ਹੋ ਜੇ। ਇਹ ਹੁਣ ਆਪਾਂ ਕੱਪੜਾ ਅਟੈਚ ਕਰ ਲਿਆ ਨਾਲ ਤੇ ਹੁਣ ਇਹਨੂੰ ਆਪਾਂ ਕਰ ਲਾਂਗੇ ਸਿੱਧਾ ਪਾਸਾ ਇਹਦਾ। ਆ ਦੇਖੋ ਜੀ, ਇੱਧਰਲੀ ਸਾਈਡ ਆਪਾਂ ਇੱਧਰ ਕਰ ਲਿਆ, ਦੂਸਰੀ ਸਾਈਡ, ਸੌਰੀ ਆਪਾਂ ਕਹਿ ਤਾ ਤੁਹਾਨੂੰ ਸਿੱਧਾ, ਸਿੱਧਾ ਪਾਸਾ ਨਹੀਂ, ਉਲਟਾ ਪਾਸੇ ਆਪਾਂ ਇਸ ਤਰ੍ਹਾਂ ਯਾਨੀ ਕਿ ਸਿੱਧੇ ਪਾਸੇ ਤਾਂ ਆਪਾਂ ਉਹ ਲਾਈ ਸੀ, ਲੀਰ ਲਾਈ ਹੈਗੀ ਤੇ ਆਪਾਂ ਦੂਸਰਾ ਪਾਸਾ ਉਹ ਕਰ ਲਿਆ। ਤੇ ਹੁਣ ਜਿੱਥੇ ਆਪਾਂ ਸੀਨ ਲਾਈ ਸੀਗੀ, ਪਹਿਲਾਂ ਤੁਹਾਨੂੰ ਦੱਸਿਆ ਸੀ ਆਪਾਂ ਸਿਰਫ ਇੱਕ ਸਿੰਪਲ ਸੀਨ ਹੀ ਕੱਢੀ ਸੀਗੀ, ਉਹ ਸੀਨ ਦੇ ਨਾਲ ਨਾਲ ਚਾਹੇ ਤੁਸੀਂ ਉਹ ਸੀਨ ਦੇ ਉੱਪਰ ਸੀਨ ਲਾ ਦਿਓ ਤੇ ਚਾਹੇ ਉਹ ਨਾਲ ਨਾਲ ਸੀਨ ਲਾ ਦਿਓ, ਤੇ ਉਹਦੇ ਬਸ ਨਾਲ ਨਾਲ ਆਪਾਂ ਨਾ ਇਸ ਤਰ੍ਹਾਂ ਸੀਨ ਲਾ ਦਾਂਗੇ ਜਿੱਥੋਂ ਤੱਕ ਆਪਾਂ ਨੂੰ ਨੈਕ ਚਾਹੀਦਾ ਹੈਗਾ, ਤੇ ਉਹਦੇ ਨਾਲ ਉਹ ਸੀਨ ਦੇ ਉੱਪਰ ਹੀ ਸੀਨ ਲਾਵਾਂਗੇ ਆਪਾਂ ਇਸ ਤਰ੍ਹਾਂ ਹੀ ਮਸ਼ੀਨ ਦੇ ਨਾਲ। ਕਿਉਂ ਪਹਿਲਾਂ ਆਪਾਂ ਸਿੰਪਲ ਸੀਨ ਇਸ ਕਰਕੇ ਲਾਈ ਸੀ ਵੀ ਆਪਾਂ ਨੂੰ ਪਤਾ ਲੱਗ ਜੇ ਵੀ ਆਪਣਾ ਨੈਕ ਉਹ ਕਿੱਥੇ ਹੈਗਾ। ਆਹ ਦੇਖੋ ਜੀ, ਇਹਦੇ ਨਾਲ ਨਾਲ ਹੀ ਆਪਾਂ ਉਸ ਤਰ੍ਹਾਂ ਉਸੇ ਸੀਨ ਦੇ ਉੱਪਰ ਹੀ ਸੀਨ ਲਾਈ ਹੈਗੀ। ਤੁਸੀਂ ਨਾਲ ਨਾਲ ਵੀ ਰੱਖ ਕੇ ਲਾ ਸਕਦੇ ਹੋ ਤੇ ਉਹਦੇ ਉੱਪਰ ਰੱਖ ਕੇ ਵੀ ਲਾ ਸਕਦੇ ਹੋਗੇ, ਜਿਵੇਂ ਤੁਹਾਨੂੰ ਸਹੀ ਲੱਗਦਾ ਗਾ। ਤੇ ਹੁਣ ਆਪਾਂ ਨਾ ਇਹਨੂੰ ਦੇਖੋ ਜੀ, ਜਿਹੜਾ ਹੁਣ ਐਕਸਟਰਾ ਕੱਪੜਾ ਗਾ ਉਹ ਆਪਾਂ ਜਿਹੜਾ ਸਾਈਡ 'ਤੇ ਆਪਣਾ ਐਕਸਟਰਾ ਕੱਪੜਾ ਹੁੰਦਾ, ਪਹਿਲਾਂ ਤਾਂ ਨਾਲੇ ਤਾਂ ਵਿਚਕਾਰੋਂ ਕੱਟ ਲਾਂਗੇ ਆਪਾਂ ਇਹਨੂੰ ਨੈਕ ਨੂੰ ਇਸ ਤਰ੍ਹਾਂ ਨਾਲੋਂ ਨਾਲੋਂ ਅੱਧੇ ਇੰਚ ਦਾ ਅੱਧਾ ਅੱਧਾ ਇੰਚ ਛੱਡ ਕੇ ਕੱਪੜਾ ਜਿੱਥੋਂ ਤੱਕ ਆਪਾਂ ਯਾਨੀ ਕਿ ਜਿਵੇਂ ਆਪਾਂ ਆਮ ਸੂਟ ਦਾ ਕੱਟਦੇ ਹਾਂ ਇਸ ਤਰ੍ਹਾਂ ਹੀ ਉਹ ਤਾਂ ਹੁਣ ਤਾਂ ਆਪਾਂ ਉਸ ਤਰ੍ਹਾਂ ਹੀ ਕੱਟਣਾ ਗਾ।
ਵਿਚਾਲੋਂ ਆਪਾਂ ਕੱਪੜਾ ਇਸ ਤਰ੍ਹਾਂ ਕੱਢਤਾ ਤੇ ਥੋੜ੍ਹਾ ਜਿਹਾ ਵੱਧ ਲੱਗਿਆ ਆਪਾਂ ਨੂੰ, ਇੱਥੋਂ ਵੀ ਆਪਾਂ ਕੱਢ ਦਿੰਦੇ ਥੋੜ੍ਹਾ ਜਿਹਾ ਕੱਪੜਾ ਹੋਰ, ਤੇ ਇਹਨੂੰ ਇਸ ਤਰ੍ਹਾਂ ਹੀ ਕੱਟ ਦਿੰਦੇ ਹਾਂ। ਕੱਟ ਕੇ ਤੇ ਹੁਣ ਲਾ ਲਾਂਗੇ ਆਪਾਂ ਇਹਦੇ ਕੱਟ ਇਸ ਤਰ੍ਹਾਂ। ਇਹਦੇ ਕੱਟ ਲਾਤੇ। ਤੇ ਇਹ ਨਾ ਜਿਹੜੇ ਸੂਟ ਆਪਾਂ ਜਿਹੜੇ ਕਿ ਜਦੋਂ ਇਹ ਸੂਟ ਨੂੰ ਨਾ ਸਟਿਚ ਕਰਨ ਲਈ ਜਿਹੜਾ ਆਪਣਾ ਤੋਲ ਕੇ ਕੱਪੜਾ ਮਿਲਦਾ, ਇਹਨੂੰ ਨਾ ਆਪਾਂ ਸਿਉਣ ਲਈ ਯਾਨੀ ਕਿ ਆਪਾਂ ਨੂੰ 11 ਨੰਬਰ ਸੂਈ ਚਾਹੀਦੀ ਹੁੰਦੀ ਹੈਗੀ। ਤੇ ਤੁਸੀਂ ਵੀ ਆਪਦੀ ਮਸ਼ੀਨ 'ਤੇ, ਅੰਬਰੇਲਾ ਮਸ਼ੀਨ ਹੈ ਚਾਹੇ ਦੂਸਰੀ ਹੈਗੀ, ਉਹਦੇ 'ਤੇ 11 ਨੰਬਰ ਸੂਈ ਚੜ੍ਹਾ ਲਿਆ ਕਰੋ। ਤੇ ਹੁਣ ਜਿਹੜਾ ਆਪਣਾ ਕੋਲ ਐਕਸਟਰਾ ਕੱਪੜਾ ਸੀਗਾ, ਉਹ ਵੀ ਆਪਾਂ ਜਿੰਨਾ ਜਿੰਨਾ ਕੁ ਆਪਾਂ ਫੋਲਡ ਕਰਨਾ, ਯਾਨੀ ਕਿ ਇੰਚ ਸਵਾ ਕੁ ਇੰਚ ਰੱਖ ਕੇ ਕੱਪੜਾ, ਤੇ ਬਾਕੀ ਆਪਾਂ ਉਹਨੂੰ ਕੱਟ ਦਾਂਗੇ ਇਸ ਤਰ੍ਹਾਂ ਸਾਰੇ ਨੂੰ ਗਲੇ ਦੇ ਚਾਰੋਂ ਸਾਈਡ। ਤੁਸੀਂ ਖਿਆਲ ਧਿਆਨ ਨਾਲ ਕੱਟਿਓ ਵੀ ਜਿਹੜਾ ਨੀਚੇ ਆਪਣਾ ਸ਼ਰਟ ਵਾਲਾ ਕੱਪੜਾ ਨਾ, ਯਾਨੀ ਕਿ ਕਮੀਜ਼ ਵਾਲਾ ਕੱਪੜਾ ਨਾ ਕੱਟਿਆ ਜਾਵੇ, ਖਿਆਲ ਰੱਖਿਓ ਇੰਨਾ ਕੁ। ਸਿਰਫ ਉੱਪਰਲਾ ਉੱਪਰਲਾ ਕੱਪੜਾ ਹੀ ਆਪਾਂ ਕੱਟਣਾ ਗਾ। ਤੁਹਾਨੂੰ ਜਿਵੇਂ ਸਹੀ ਲੱਗਦਾ ਉਵੇਂ ਤੁਸੀਂ ਉੱਪਰ ਉੱਪਰੋਂ ਸਿਰਫ ਕੱਟ ਲਿਆ ਕਰੋ, ਪਰ ਨੀਚੇ ਵਾਲੇ ਕੱਪੜੇ ਦਾ ਖਿਆਲ ਜ਼ਰੂਰ ਰੱਖਿਓ ਨਾਲ ਵੀ ਉਹ ਨਾ ਕੱਟਿਆ ਜਾਵੇ ਆਪਣਾ, ਉਹਦੇ 'ਤੇ ਨਾ ਕੱਟ ਲੱਗ ਜੇ। ਦੇਖੋ ਜੀ, ਹੁਣ ਆਪਾਂ ਇੰਚ ਸਵਾ ਇੰਚ ਛੱਡ ਕੇ ਤੇ ਇਹਨੂੰ ਉਹ ਕਰਤਾ। ਤੇ ਹੁਣ ਆਪਾਂ ਇਹਨੂੰ ਨਾ ਫਿਰ ਅੱਗੇ ਵਾਂਗੂ ਆਪਾਂ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਤੇ ਪਹਿਲਾਂ ਆਪਾਂ ਇਹਦੇ 'ਤੇ ਇੱਕ ਸੀਨ ਵੀ ਲਾ ਲਈਏ ਵੀ ਇਹ ਚੰਗੀ ਤਰ੍ਹਾਂ ਦਬਾਈ ਜਾਵੇ ਇਸ ਤਰ੍ਹਾਂ। ਆ ਦੇਖੋ, ਜਿਹੜੀ ਆਪਾਂ ਇਹਨੂੰ ਨਾ ਜਿਹੜੀ ਵਿਚਕਾਰ ਆਪਾਂ ਜਿੱਥੇ ਕੱਟ ਲਾਏ ਹੈਗੇ, ਉਹ ਵਾਲੀ ਯਾਨੀ ਕਿ ਸੀਨ ਦੇ ਉੱਪਰ ਸੀਨ ਲਾਵਾਂਗੇ ਹੁਣ। ਆ ਦੇਖੋ ਜੀ, ਇੱਥੇ ਜਿਵੇਂ ਆਪਾਂ ਪਹਿਲਾਂ ਵੀ ਆਪਾਂ ਜਿਹੜੇ ਦੂਸਰੇ ਸਾਈਡ ਆਪਾਂ ਗਲੇ ਬਣਾਉਣੇ, ਉਹਨਾਂ 'ਤੇ ਵੀ ਆਪਾਂ ਇਸ ਤਰ੍ਹਾਂ ਹੀ ਲਾਉਣੇ ਆ ਨਾ। ਤੇ ਇਹ ਕੱਟ ਲਾਏ ਕਰਕੇ ਇਹ ਵੀ ਜਦੋਂ ਆਪਾਂ ਕੱਟ ਲਾ ਦਿੰਦੇ ਹੈਗੇ, ਉਹਦੇ ਨਾਲ ਵਧੀਆ ਆਸਾਨੀ ਦੇ ਨਾਲ ਇਹ ਨਾ ਫੋਲਡ ਹੋ ਜਾਂਦਾ ਵਧੀਆ, ਨੀਚੇ ਨੂੰ ਮੁੜੀ ਜਾਂਦਾ ਤੇ ਇਹ 'ਚ ਬਲ ਨਹੀਂ ਪੈਂਦਾ ਹੈਗਾ। ਕੱਟ ਤੁਸੀਂ ਜ਼ਰੂਰ ਲਾ ਲਿਆ ਕਰੋ। ਤੇ ਹੁਣ ਆਪਾਂ ਉਹ ਕਰਾਂਗੇ, ਹੁਣ ਇਹਨੂੰ ਨਾ ਅੱਗੋਂ ਵੀ ਆਪਾਂ ਥੋੜ੍ਹਾ ਥੋੜ੍ਹਾ ਫੋਲਡ ਕਰ ਲਾਂਗੇ, ਜਦੋਂ ਆਪਾਂ ਤਰਪਾਈ ਕਰਨੀ ਹੈ ਵੀ ਆਪਾਂ ਨੂੰ ਸੌਖਾ ਹੋ ਜੇ, ਨਹੀਂ ਪਰ ਤਰਪਾਈ ਵੇਲੇ ਆਪਾਂ ਨੂੰ ਫੋਲਡ ਕਰਨਾ ਪਊ। ਆਪਾਂ ਪਹਿਲਾਂ ਇੱਕ ਸੀਨ ਇਹਦੇ ਉੱਤੇ ਹੋਰ ਲਾ ਦਿੰਦੇ ਹਾਂ। ਇਹਨੂੰ ਐ ਫੋਲਡ ਕਰਕੇ ਵੀ ਬਸ ਸਿਰਫ ਆਪਾਂ ਇਹਨੂੰ ਨਾ ਦੂਸਰੇ ਲੋਟ ਸਿੱਧਾ ਉਹ ਕਰਕੇ ਵੀ ਸਿਰਫ ਤਰਪਾਈ ਤਰਪਾਈ ਰਹਿ ਜੂਗੀ ਆਪਣੀ ਹੁਣ ਇਕੱਲੀ ਕਰਨ ਵਾਲੀ। ਤੇ ਤੁਸੀਂ ਵੀ ਯਾਨੀ ਕਿ ਨਾ ਇਸ ਤਰ੍ਹਾਂ ਯਾਨੀ ਕਿ ਜਿਵੇਂ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਇਹ ਸੂਟ ਦੇ ਗਲਾ ਬਣਾਇਆ ਗਾ, ਤੁਸੀਂ ਵੀ ਇਸ ਤਰ੍ਹਾਂ ਹੀ ਆਪਦਾ ਜਿਹੜਾ ਤੁਹਾਡੇ ਸੂਟ ਦਾ ਕੋਈ ਵੀ ਰੈਡੀਮੇਡ ਕੋਈ ਸੂਟ ਦਾ ਗਲਾ ਹੁੰਦਾ ਗਾ, ਕੋਈ ਡਿਜ਼ਾਈਨ ਵਾਲਾ ਗਲਾ ਹੁੰਦਾ ਜਾਂ ਕਿਸੇ ਗਲੇ 'ਤੇ ਵਰਕ ਹੋਇਆ ਹੁੰਦਾ, ਉਹ ਇਸ ਤਰ੍ਹਾਂ ਬਣਾ ਸਕਦੇ ਹੈਗੇ ਆਪਾਂ। ਕਿ ਆਪਾਂ ਬੁਕਰਮ ਤਾਂ ਕਈ ਵਾਰੀ ਆਪਾਂ ਨਹੀਂ ਪਾਉਂਦੇ, ਤੇ ਕਈ ਵਾਰੀ ਆਪਾਂ ਨਾ ਜੇ ਬਣਾਉਣਾ ਗਾ ਆਪਣੇ ਕੋਲ ਕਈ ਵਾਰ ਆਪਣਾ ਮਹਿੰਗਾ ਸੂਟ ਹੁੰਦਾ ਗਾ, ਉਹਦੇ ਵਿੱਚ ਆਪਾਂ ਉਹਨਾਂ ਬੁਕਰਮ ਦਾ ਗਲਾ ਕੱਟ ਸਕਦੇ ਹੈਗੇ ਵੀ ਬੁਕਰਮ ਲੈ ਕੇ ਉਹਦੇ ਵਿੱਚੋਂ ਆਪਾਂ ਕਟਿੰਗ ਕਰਕੇ ਗਲਾ ਲਾ ਸਕਦੇ ਹੈਗੇ।
ਜਿਹੜਾ ਰੈਡੀਮੇਡ ਗਲਾ ਤਾਂ ਆਪਣਾ ਸਹੀ ਨਹੀਂ ਆਊਗਾ, ਤੁਹਾਨੂੰ ਇਹ ਤਾਂ ਤੁਹਾਨੂੰ ਪਤਾ ਹੈਗਾ। ਤੇ ਹੁਣ ਆਪਣਾ ਇਸ ਤਰ੍ਹਾਂ ਹੀ ਦੇਖੋ ਜੀ ਫੋਲਡ ਕਰ ਲਿਆ ਸਾਰਾ, ਤੇ ਬਾਅਦ ਵਿੱਚ ਇਹਦੇ ਵਿੱਚ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਆਪਾਂ ਤਰਪਾਈ ਕਰ ਦਾਂਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆ ਦੇਖੋ ਜੀ ਆਪਣਾ ਗਲਾ ਵਧੀਆ ਬਣ ਗਿਆ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋਗੇ। Thank you once again.